ਲਓ ਜੀ, ਜਿਹੜੀ ਰਾਤ ਸਨੋ ਪਈ ਸੀ ਬਈ ਹੁਣ ਚੱਕ ਰਹੇ ਆ, ਤੇ ਹਾਲਾਤ ਬਈ ਜੀ ਇਦਾਂ ਦੇ ਬਣੇ ਹੋਏ ਆ ਤੁਹਾਡੇ ਸਾਹਮਣੇ ਆ। ਇਹ ਵੀ ਬਈ ਸਨੋ ਦੇ ਦਿਨਾਂ ਦੇ ਵਿੱਚ ਨਾ ਇੱਕ ਜ਼ਰੂਰੀ ਕੰਮ ਬਣ ਜਾਂਦਾ। ਹਰੇਕ ਬੰਦੇ ਨੂੰ ਜਿਹੜਾ ਇਹ ਕੰਮ ਕਰਨਾ ਪੈਂਦਾ ਹੀ ਪੈਂਦਾ, ਚਾਹੇ ਕਿੰਨੇ ਮਰਜ਼ੀ ਜ਼ਰੂਰੀ ਕੰਮ ਹੋਣ, ਪਰ ਇਦੋਂ ਜ਼ਿਆਦਾ ਜ਼ਰੂਰੀ ਕੰਮ ਮੈਨੂੰ ਨਹੀਂ ਲੱਗਦਾ ਹੋ ਸਕਦਾ। ਕਈਆਂ ਘਰਾਂ ਦੇ ਸਾਹਮਣੇ ਨਾ, ਜੇ ਤੁਸੀਂ ਉੱਧਰਲੀ ਸਾਈਡ ਦੇਖੋਗੇ ਤਾਂ ਘਰਾਂ ਦੇ ਸਾਹਮਣੇ ਆ ਜਿਹੜੇ ਤੁਰਨ ਵਾਲਿਆਂ ਵਾਸਤੇ ਨਾ ਜਗ੍ਹਾ ਬਣੀ ਹੁੰਦੀ ਹੈ ਇੱਥੇ, ਤੇ ਜੇ ਤੁਸੀਂ ਉਸ ਨੂੰ ਉਹਨੂੰ ਨਹੀਂ ਹਟਾਉਂਦੇ ਤਾਂ ਤੁਹਾਨੂੰ ਬਈ ਜੀ ਜੁਰਮਾਨਾ ਦੇਣਾ ਪੈ ਸਕਦਾ ਉਹਦਾ। ਤੇ ਕਈ ਵਾਰੀ ਤਾਂ ਬਈ ਪੁਲਿਸ ਵੀ ਜਿਹੜੀ ਉਹ ਟਿਕਟ ਟੁਕਟ ਕੱਟ ਜਾਂਦੀ ਹੈ। ਤੇ ਅੱਜ ਦਿਨ ਸੀਗਾ ਬੁੱਧਵਾਰ ਦਾ, ਰਾਤ ਮੰਗਲਵਾਰ ਸੀ ਜਦੋਂ ਤੁਹਾਨੂੰ ਆਪਾਂ ਸਨੋ ਦਿਖਾ ਰਹੇ ਸੀ। ਤੇ ਬੁੱਧਵਾਰ ਦੇ ਦਿਨ ਬਾਈ ਜੀ ਜਿਵੇਂ ਆਪਣੇ ਘਰਾਂ ਦੇ ਬਾਹਰ ਰੂੜੀਆਂ ਰਾੜੀਆਂ ਲੱਗ ਜਾਂਦੀਆਂ, ਇੱਥੇ ਬਾਈ ਜੀ ਉੱਦਾਂ ਨਹੀਂ ਲੱਗਦੀਆਂ। ਇੱਥੇ ਜਿਵੇਂ ਆਹ ਬਿੰਨ ਪਏ ਹੁੰਦੇ ਆ, ਤੇ ਹਫਤੇ ਦਾ ਇੱਕ ਦਿਨ ਦੇ ਵਿੱਚ ਕੂੜਾ ਉਹ ਜਾਣਾ ਹੁੰਦਾ ਜਿਹੜਾ ਗਾਰਬੇਜ ਹੁੰਦਾ, ਇੱਕ ਕੂੜਾ ਬਾਈ ਜੀ ਉਹ ਹੁੰਦਾ ਜਿਹੜਾ ਰਸੋਈ ਰਸਾਈ ਦੇ ਵਿੱਚ ਵਰਤਿਆ ਜਾਂਦਾ, ਉਹ ਆ ਹਰੇ ਜਿਹੇ ਬਿੰਨ 'ਚ ਹੁੰਦਾ ਹਨਾ, ਹਰਾ ਜਿਹਾ ਡੱਬਾ ਜਿਹੜਾ ਪਿਆ। ਤੇ ਇਹਦੇ 'ਚੋਂ ਬਾਈ ਜੀ ਖਾਦ ਖਾਦ ਖੂਦ ਤਿਆਰ ਕਰਦੇ ਆ ਹਨਾ, ਫੁੱਲਾਂ ਫੁੱਲਾਂ ਨੂੰ ਪਾਉਣ ਵਾਸਤੇ। ਤੇ ਇੱਕ ਹੁੰਦਾ ਬਾਈ ਜੀ ਬਿੰਨ ਉਹ ਦੂਸਰਾ, ਉਹਦੇ 'ਚ ਰਿਸਾਈਕਲ ਵਾਲਾ ਹੁੰਦਾ ਵੀ ਜਿਹੜਾ ਦੁਬਾਰਾ ਗੱਤਾ ਗੁੱਤਾ ਵਰਤਿਆ ਜਾ ਸਕਦਾ, ਫਿਰ ਉਹ ਭੇਜਦੇ ਆ। ਤੇ ਸਨੋ ਦੇ ਦਿਨਾਂ ਦੇ ਵਿੱਚ ਬਈ ਇਦਾਂ ਦੇ ਫਿਰ ਜ਼ਰੂਰੀ ਕੰਮ, ਆਪਾਂ ਵੀ ਸਨੋ ਹਟਾ ਰਹੇ ਸੀ। ਤੇ ਆਹ ਕੜਸੇ ਜੇ ਬਈ ਇਹਨਾਂ ਦਿਨਾਂ 'ਚ ਬੜੇ ਵਿਕਦੇ ਆ। ਲਗਭਗ ਇਹਦਾ ਰੇਟ ਦੀ ਜੇ ਗੱਲ ਕਰੀਏ ਤਾਂ ਪੈਂਤੀ ਛੱਤੀ ਡਾਲਰ ਦਾ ਜਿਹੜਾ ਇੱਕ ਹੁੰਦਾ ਇਹ, ਚਾਲੀ ਚਾਲੀ ਡਾਲਰ ਤੱਕ ਦੇ ਜਿਹੜੇ ਇਹਦੇ ਰੇਟ ਹੁੰਦੇ ਆ। ਤੇ ਸਨੋ ਹਟਾਉਣ ਦਾ ਕੰਮ ਜ਼ਰੂਰੀ ਬਣ ਜਾਂਦਾ। ਤੇ ਲੋਕਾਂ ਨੇ ਵੈਸੇ ਆਪਦੇ ਘਰਾਂ ਦੇ ਅੱਗੋਂ ਹਟਾਤੀ ਹੈਗੀ ਆ। ਦਿਨ ਦੇ ਬਾਰਾਂ ਵਜੇ ਪਏ ਆ ਇਸ ਟਾਈਮ, ਤੇ ਹਜੇ ਵੀ ਤੇਜ਼ ਹਵਾ ਵਗੀ ਜਾਂਦੀ ਹੈ। ਬਾਕੀ ਹਜੇ ਕੋਈ ਪਤਾ ਨਹੀਂ। ਛੱਤਾਂ ਦੇਖ ਲਓ ਨਾ, ਛੱਤਾਂ ਵੀ ਬਾਈ ਜੀ ਚਿੱਟੀਆਂ ਕੀਤੀਆਂ ਪਈਆਂ। ਤੇ ਛੱਤਾਂ ਬਾਈ ਜੀ ਇਹ ਤਕੋਣੀਆਂ ਰੱਖਦੇ ਆ ਘਰਾਂ ਦੀਆਂ, ਤੁਹਾਨੂੰ ਛੱਤਾਂ ਤਕੋਣੀਆਂ ਹੀ ਦਿਖਣਗੀਆਂ। ਉਹ ਇਹੀ ਕਾਰਨ ਆ ਬਾਈ ਜੀ, ਇਹਨਾਂ ਦਾ ਰੀਜਨ, ਮੇਨ ਕਾਰਨ ਆਹੀ ਆ ਵੀ ਜਦੋਂ ਸਨੋ ਪੈਂਦੀ ਆ, ਸਨੋ ਆ ਜਿਹੜੀ ਉਹ ਥੱਲੇ ਡਿੱਗ ਜੇ, ਤੇ ਜੇ ਇਹ ਉੱਤੇ ਹੀ ਡਿੱਗ ਗਈ, ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਏਡੀਆਂ ਏਡੀਆਂ ਢੇਰੀਆਂ ਜੇ ਛੱਤਾਂ ਦੇ ਉੱਤੇ ਟਿਕ ਜਾਣ ਤਾਂ ਇਹਨਾਂ ਢੇਰੀਆਂ ਦਾ ਵੇਖ ਲਓ ਵੀ ਘਰਾਂ ਦਾ ਕੀ ਹਾਲ ਹੋਊਗਾ। ਲੱਕੜਾਂ ਦੇ ਘਰ ਆ ਬਾਈ ਜੀ, ਸਾਰੇ ਦਬ ਜਾਣਗੇ ਹੇਠਾਂ। ਸੋ ਹੁਣ ਦੇ ਹਾਲਾਤ ਬਾਈ ਜੀ ਕੈਨੇਡਾ ਦੇ ਬਾਰਾਂ ਵਜੇ ਦੇ ਦਿਨ ਦੇ ਆਹ ਹਾਲਾਤ ਬਣੇ ਹੋਏ ਆ। ਮਾਈਨਸ ਚੌਦਾਂ ਡਿਗਰੀ ਤਾਪਮਾਨ ਆ ਜੀ ਅੱਜ, ਤੇ ਠੰਡ ਵੀ ਬਾਈ ਜੀ ਕਹਿੰਦੇ ਆ ਨਾ ਵੀ ਠੰਡ ਵੀ ਆਪਦੇ ਮੂੰਹੋਂ ਕਹਾਉਂਦੀ ਆ ਵੀ ਹੁਣ ਹੋਈ ਆ ਹਨਾ। ਪਿਛਲੀ ਵਾਰ ਤਾਂ ਇੰਨੀ ਠੰਡ ਨਹੀਂ ਸੀ, ਪਰ ਇਸ ਟਾਈਮ ਬਾਈ ਜੀ ਅੱਜ ਦੇ ਦਿਨਾਂ ਦੇ ਵਿੱਚ ਮੈਂ ਨਾ ਪੁੱਜ ਕੇ ਠੰਡ ਹੋਈ ਪਈ ਆ, ਦੇਖ ਸਕਦੇ ਹੋ ਤੁਸੀਂ। ਚਿੱਟੀਆਂ ਛੱਤਾਂ ਜਿਵੇਂ ਆਪਣੇ ਰੇਹ ਖਿਲਾਰਦੇ ਹੁੰਦੇ ਆ ਨਾ ਯੂਰੀਆ, ਉਵੇਂ ਬਾਈ ਜੀ ਛੱਤਾਂ ਦੇ ਉੱਤੇ ਪਈ ਆ। ਤੇ ਚੈਨਲ ਨੂੰ ਬਾਈ ਜੀ ਆਪਣੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।